ਲਖਣਾ ਜੀ ਆਪਣੇ ਗਰਦਾਸਪੁਰ ਵਾਲੀ ਸਾਈਡ ਤੋਂ ਬਟਾਲੇ ਜਾਂਦੇ ਆ ਸੀ ਮੈਂ ਤੇ ਉਧਰੋਂ ਆਪਣੇ ਟਰੱਕ ਆਇਆ ਬੜੀ ਸਪੀਡ ਤੇ ਲਿਆ ਕੇ ਉੱਤੇ ਚਾੜਦਾ ਸਾਡੇ ਅਸੀਂ ਬਿਲਕੁਲ ਸਲੋ ਹੀ ਮੈਂ ਡਿਪਰ ਵੀ ਦਿੱਤਾ ਪਰ ਉਹਨਾਂ ਟਰੱਕ ਵਾਲੇ ਸਿੱਧਾ ਉੱਤੇ ਲਿਆ ਕੇ ਚਾੜਿਆ ਜੀ ਤੇ ਅੰਦਰ ਪੁਲਸ ਨੇ ਅੰਦਰ ਵੜਿਆ ਸੀ ਇਹਨੂੰ ਲੈ ਕੇ ਤੇ ਮੈਨੂੰ ਬਾਹਰ ਕੋਈ ਨਹੀਂ ਆਂਦਾ ਫਰਸਟ ਏਡ ਕੁਝ ਨਹੀਂ ਦਿੱਤੀ ਤੇ ਉਹ ਦੌੜ ਵੀ ਗਿਆ ਉਹਨਾਂ ਦੇ ਕਮਰੇ ਦੇ ਵਿੱਚ ਆਪ ਹੀ ਗੱਡੀ ਦਾ ਨੁਕਸਾਨ ਜੀ 5-6 ਲੱਖ ਦਾ 50 ਲੱਖ ਦੀ ਗੱਡੀ ਆ ਜੀ ਫੋਰਚੂਨਰ ਸਾਰੀ ਅੱਗੋ ਪੂਰੀ ਟੁੱਟ ਗਈ ਜਿਹੜਾ ਐਕਸੀਡੈਂਟ ਹੋਇਆ ਤੁਸੀਂ ਵੇਖਿਆਗੇ ਇੱਕ ਇੱਕ ਇਹਦੇ ਨਾਲ ਨਾਲ ਹੀ ਇੱਕ ਹੋਰ ਐਕਸੀਡੈਂਟ ਹੋ ਗਿਆ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਫੋਰਚੂਨਰ ਗੱਡੀ ਲਖਨਾ ਦਾ ਵਿਅਕਤੀ ਇੱਕ ਮੁੰਡਾ ਨੌਜਵਾਨ ਉਹ ਲੈ ਕੇ ਬਟਾਲੀ ਨੂੰ ਜਾ ਰਿਹਾ ਸੀਗਾ ਵਿਆਹ ਸ਼ਾਦੀ ਸੀ ਔਰ ਦੂਸਰੀ ਸਾਈਡ ਤੋਂ ਜਿਹੜਾ ਕੋਰੀਡੋਰ ਰੋਡ ਹੈਗਾ ਉਧਰੋਂ ਇੱਕ ਟਿਪਰ ਆ ਰਿਹਾ ਦੋਨਾਂ ਦੀ ਆਪਸ ਵਿੱਚ ਜੜੀ ਹੈ ਇਹ ਟੱਕਰ ਹੋਈ ਹੈ ਜਿਹਦੇ ਵਿੱਚ ਜਿਹਦੇ ਵਿੱਚ ਫੋਰਚੂਨਰ ਦਾ ਭਾਰੀ ਨੁਕਸਾਨ ਹੋਇਆ ਮੈਂ ਸਮਝਦਾ ਕਿ ਲਗਭਗ ਜਿਹੜਾ 5-6 ਲੱਖ ਰੁਪਏ ਦਾ ਉਹਨਾਂ ਦਾ ਜਿਹੜਾ ਪੋਲਿਸ ਉਹਨਾਂ ਦਾ ਨੁਕਸਾਨ ਹੋਇਆ ਨਵੀਂ ਗੱਡੀ ਸੀ ਔਰ ਮੈਂ ਖਾਸ ਕਰਕੇ ਪਿਛਲੇ ਟਾਈਮ ਦੇ ਵਿੱਚ ਵੀ ਮੈਂ ਹੀ ਨਹੀਂ ਸਕੋ ਬਹੁਤ سارے ਸਾਡੇ ਭਰਾ ਇਹ ਜਿਹੜੇ ਆਗੇ ਮੀਡੀਆ ਦੇ ਮਾਧਮ ਰਾਹੀਂ ਸੋਸ਼ਲ ਮੀਡੀਆ ਦੇ ਮਾਧਮ ਰਾਹੀਂ ਇਸ ਗੱਲ ਨੂੰ ਟਾਈਮ ਟੂ ਟਾਈਮ ਜਿਹੜੇ ਚੱਕਦੇ ਰਹੇ ਨੇ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਵਾ ਬਾਰ-ਬਾਰ ਐਕਸੀਡੈਂਟ ਹੋ ਰਹੇ ਨੇ ਬਹੁਤ ਸਾਰੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਨੇ ਕਈ ਜਾਨਾਂ ਤੇ ਜਾਨਾਂ ਦੇ ਵੀ ਨੁਕਸਾਨ ਹੋਏ ਨੇ ਬਹੁਤ ਸਾਰੀ ਐਕਸੀਡੈਂਟਾਂ ਦੇ ਵਿੱਚ ਭਾਰੀ ਝੋਟਾ ਵੀ ਕਈਆਂ ਦੇ ਲੱਗੀਆਂ ਸੋ ਸਮੇਂ-ਸਮੇਂ ਦੇ ਮੁਤਾਬਕ ਲੋਕਾਂ ਨੇ ਇਸ ਚੀਜ਼ ਦੀ ਜਿਹੜੀ ਆ ਡਿਮਾਂਡ ਕੀਤੀ ਕਿ ਇੱਥੇ ਟ੍ਰੈਫਿਕ ਸਿਗਨਲ ਜਿਹੜਾ ਲੱਗਣਾ ਚਾਹੀਦਾ ਇੱਥੇ ਭਾਰੀ ਟ੍ਰੈਫਿਕ ਸਿਗਨਲ ਦੀ ਜਿਹੜੀ ਆ ਡਿਮਾਂਡ ਹੈਗੀ ਕਿਉਂਕਿ ਬਾਰ-ਬਾਰ ਲੋਕਾਂ ਦੇ ਨੁਕਸਾਨ ਹੋ ਰਹੇ ਨੇ ਭਾਰੀ ਗੱਡੀਆਂ ਦੇ ਨੁਕਸਾਨ ਹੋ ਰਹੇ ਨੇ ਇਤੋਂ ਤੱਕ ਕਿ ਜਾਨਾਂ ਵੀ ਜਾ ਸਕਦੀਆਂ ਨੇ ਮੈਂ ਪੰਜਾਬ ਸਰਕਾਰ ਨੂੰ ਵੀ ਇਹ ਆਪਣੇ ਮਾਨ ਸਰਕਾਰ ਜਿਹੜੀ ਹੈ ਮੌਜੂਦਾ ਸਰਕਾਰ ਸਾਡੀ ਉਹਨਾਂ ਨੂੰ ਵੀ ਇਹ ਅਪੀਲ ਕਰਦਾ ਕਿ ਇਸ ਜਿਹੜਾ ਇਹ ਬਬਰੀ ਨਾਕਾ ਹੈਗਾ ਮਸੀਹ ਚੌਂਕ ਇਸ ਜਗ੍ਹਾ ਦੇ ਉੱਤੇ ਟ੍ਰਾਫਿਕ ਸਿਗਨਲ ਜਿਹੜਾ ਲਵਾ ਕੇ ਤੇ ਲੋਕਾਂ ਦੀ ਸੁੱਖ ਸੁਵਿਧਾ ਦੀ ਸੁੱਖ ਸੁਵਿਧਾ ਦੇ ਕੇ ਸਹੂਲਤ ਦੇ ਕੇ ਲੋਕਾਂ ਨੂੰ ਟ੍ਰਾਫਿਕ ਸਿਗਨਲ ਦੇ ਬੰਦਨ ਦੇ ਵਿੱਚ ਬੰਨਿਆ ਜਾਵੇ ਤਾਂ ਜੋ ਵੱਡੇ ਲੈਵਲ ਤੇ ਜਿਹੜੇ ਨੁਕਸਾਨ ਹੋ ਰਹੇ ਨੇ ਉਹ ਨੁਕਸਾਨਾਂ ਤੋਂ ਬਚਿਆ ਜਾ ਸਕੇ ਮੈਂ ਐਸ.ਆਈ. ਸਤਵਿੰਦਰ ਸਿੰਘ ਬਬਰੀ ਨਾਕਾ ਹਾਈਟ ਰੋਡ ਬਾਈਪਾਸ ਇੱਕ ਟਿਪਰ ਆ ਰਹੀ ਕਲਦੌਰ ਸਾਈਡ ਤੋਂ ਗਰਦਾਸਪੁਰ ਸਾਹਿਬ ਤੋਂ ਆਰੀ ਫਾਰਚੂਨਰ ਗੱਡੀ ਦੋਵੇਂ ਮੈਂ ਮੌਕੇ ਤੇ ਆ ਕੇ ਖੜਾ ਸੀ ਟੱਕਰ ਹੋ ਗਈ ਆ ਜਦੋਂ ਮੈਂ ਜਾ ਕੇ ਵੇਖਿਆ ਮੁੰਡੇ ਨੂੰ ਗੱਡੀ ਵਾਲ ਕਾਰ ਵਾਲੇ ਨੂੰ ਕਾਰ ਦਾ ਇਨਸਾਨ ਜਲਾ ਹੋ ਗਿਆ ਹਰਜਨਦਰਦਸ ਉਹਨੂੰ ਫਸਟ ਅੱਪ ਦਵਾਈ ਆਪਾਂ ਫਿਰ ਕੀ ਕਰ ਬਚਾਅ ਵਾਲਾ ਸਾਡੇ ਨੇ ਕੋਈ ਗੱਡੀ ਪੂਰੀ ਸਾਡੀ ਨਹੀਂ ਗਈ ਵੀ ਜਿਹੜਾ ਡਰਾਈਵਰ ਸੀ ਟੁੱਪੜ ਵਾਲਾ ਉਹ ਮੈਂ ਫੜ ਲਿਆ ਸੀ ਭੱਲੇ ਸੀ ਕੋਲ ਜਦੋਂ ਮੈਂ ਅੰਦਰ ਬੰਦੇ ਵੇਖ ਕੇ ਕਰਕੇ ਅੰਦਰ ਗਿਆ ਇਹਨੂੰ ਮੈਂ ਉਹ ਜਦੋਂ ਸਾਰੇ ਬੰਦੇ ਵੇਖ ਕੇ